ਤੇ ਕਿ ਤੁਹਾਨੂੰ ਪਤਾ ਹੈ ਕਿ ਲੁਧਿਆਣਾ ਵੇਰਕਾ ਮਿਲਕ ਪਲਾਂਟ ਲੁਧਿਆਣਾ ਬ੍ਰਾਂਚ ਦੇ ਵਿੱਚ ਪਹਿਲਾਂ ਅਕਾਊਂਟਸ ਬ੍ਰਾਂਚ ਦੇ ਵਿੱਚ ਘੁਟਾਲੇ ਦੇ ਆਰੋਪ ਲੱਗੇ ਸਨ। Jan Hetaishi ਵੱਲੋਂ ਇਸ ਮਾਮਲੇ ਦਾ ਖੁਲਾਸਾ ਵੀ ਕੀਤਾ ਗਿਆ ਸੀ। ਉੱਥੇ ਹੀ ਹੁਣ ਇਸ ਦੇ ਨਾਲ ਹੀ ਵੇਰਕਾ ਦੇ ਖੰਨਾ ਬ੍ਰਾਂਚ ਦੇ ਵਿੱਚ ਵੀ ਘੁਟਾਲੇ ਦੇ ਮਾਮਲੇ ਸਾਹਮਣੇ ਆ ਰਹੇ ਹਨ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਰਦਾਨੇ ਨੂੰ ਲੈ ਕੇ ਵੱਡਾ ਘੁਟਾਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਕਰੀਬ ਇੱਕ ਕਰੋੜ ਬੱਤੀ ਲੱਖ ਰੁਪਏ ਦਾ ਮੁਲਾਜ਼ਮਾਂ ਵੱਲੋਂ ਹੇਰਫੇਰ ਕੀਤਾ ਗਿਆ। ਖੰਨਾ ਵੇਰਕਾ ਕੈਟਲ ਫੀਡ ਪਲਾਂਟ ਦੇ ਵਿੱਚ ਘੁਟਾਲਾ ਕੀਤਾ ਗਿਆ, ਜਿਸ ਦੇ ਜੀਐਮ ਸੁਰਜੀਤ ਸਿੰਘ ਭਦੌੜ ਵੱਲੋਂ ਖੁਦ ਇਸ ਦਾ ਖੁਲਾਸਾ ਕੀਤਾ ਗਿਆ, ਜਿਨ੍ਹਾਂ ਨੇ ਦੱਸਿਆ ਕਿ ਪਲਾਂਟ ਦੇ ਦੋ ਪੱਕੇ ਮੁਲਾਜ਼ਮਾਂ ਵੱਲੋਂ ਕੁਝ ਕੱਚੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਪੂਰਾ ਘੁਟਾਲਾ ਕੀਤਾ ਗਿਆ ਤੇ ਜਦੋਂ ਇਸ ਦੀ ਆਡਿਟ ਰਿਪੋਰਟ ਸਾਹਮਣੇ ਆਈ ਤਾਂ ਇਸ ਮਾਮਲੇ ਦਾ ਉਸ ਦੇ ਵਿੱਚ ਖੁਲਾਸਾ ਹੁੰਦਾ ਹੈ, ਜਿਸ ਦੇ ਵਿੱਚ ਕਿ ਇਸ ਮੁਲਾਜ਼ਮਾਂ ਵੱਲੋਂ ਕਰੀਬ ਇੱਕ ਕਰੋੜ ਬੱਤੀ ਲੱਖ ਇਕਾਨਵੇਂ ਹਜ਼ਾਰ ਰੁਪਏ ਦਾ ਹੇਰਫੇਰ ਕੀਤਾ ਗਿਆ, ਜਿਸ ਦੇ ਵਿੱਚ ਸੁਰਜੀਤ ਸਿੰਘ ਭਦੌੜ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਚੌਵੀ ਅਤੇ ਚੌਵੀ ਪੱਚੀ ਦੇ ਜਦੋਂ ਆਡਿਟ ਰਿਪੋਰਟ ਚੈੱਕ ਕੀਤੀ ਗਈ ਤਾਂ ਉਸ ਦੇ ਵਿੱਚ ਜੋ ਰਿਕਾਰਡ ਸੀ ਉਸ ਦੇ ਅਨੁਸਾਰ ਉੱਨੀ ਲੱਖ ਸਤੱਤਰ ਹਜ਼ਾਰ ਪੰਜਾਹ ਬਾਰਦਾਨੇ ਦੇ ਜੋ ਬੈਗ ਸੀ, ਜਦ ਕਿ ਦਸਤਾਵੇਜ਼ਾਂ ਦੇ ਨਾਲ ਛੇੜਛਾੜ ਕਰਕੇ ਇਹ ਦਸ ਲੱਖ ਅੱਸੀ ਹਜ਼ਾਰ ਹੀ ਰਹਿਣ ਦਿੱਤੇ ਗਏ ਅਤੇ ਸਾਰੇ ਜੋ ਬਾਕੀ ਦੇ ਬੈਗ ਨੇ ਉਹ ਮੁਲਾਜ਼ਮਾਂ ਤੇ ਅਧਿਕਾਰੀਆਂ ਵੱਲੋਂ ਕੁਝ ਕੰਪਨੀਆਂ ਦੇ ਨਾਲ ਮਿਲ ਕੇ ਪੂਰਾ ਹੇਰਫੇਰ ਕਰਕੇ ਵੇਚ ਦਿੱਤੇ ਗਏ ਨੇ, ਜਿਸ ਦੇ ਵਿੱਚ ਕਿ ਬਕਾਇਦਾ ਜੀਐਮ ਸੁਰਜੀਤ ਸਿੰਘ ਭਦੌੜ ਵੱਲੋਂ ਇਸ ਦੀ ਸ਼ਿਕਾਇਤ ਵੀ ਪੁਲਿਸ ਅਤੇ ਵਿਜੀਲੈਂਸ ਲੁਧਿਆਣਾ ਨੂੰ ਕਰ ਦਿੱਤੀ ਗਈ ਹੈ ਤੇ ਬਕਾਇਦਾ ਇਹ ਜੋ ਕੰਪਲੇਂਟ ਹੈ ਉਹ ਮਹਾਰਾਜਾ ਬ੍ਰਦਰਜ਼, ਕਲਾਮ ਮਾਜਰਾ, ਐਨਕੇ ਜੂਟ ਟਰੇਡਰਜ਼, ਰਾਧਾ ਟਰੇਡਿੰਗ, ਰਾਮ ਬਾਰਦਾਨਾ ਟਰੇਡਿੰਗ, ਲਕਸ਼ਮਣ ਲਕਸ਼ਮੀ ਬਾਰਦਾਨਾ ਟਰੇਡਿੰਗ ਕੰਪਨੀ ਦੇ ਨਾਂ ਦੇ ਉੱਤੇ ਕੰਪਲੇਂਟ ਕੀਤੀ ਗਈ ਹੈ, ਜਿਸ ਦੇ ਅਨੁਸਾਰ ਕਿਹਾ ਗਿਆ ਹੈ ਕਿ ਅਧਿਕਾਰੀਆਂ ਵੱਲੋਂ ਇਹਨਾਂ ਕੰਪਨੀਆਂ ਦੇ ਨਾਲ ਮਿਲ ਕੇ ਜੋ ਬਾਰਦਾਨੇ ਸੀਗੇ ਉਹ ਵੇਚ ਦਿੱਤੇ ਗਏ ਨੇ। ਹਾਲਾਂਕਿ ਲੇਖਾ ਬ੍ਰਾਂਚ ਦੀ ਜੋ ਇੰਚਾਰਜ ਨੇ ਮਨਪ੍ਰੀਤ ਕੌਰ ਮੰਗਟ, ਸਟੋਰ ਬ੍ਰਾਂਚ ਇੰਚਾਰਜ ਜਤਿੰਦਰਪਾਲ ਸਿੰਘ ਵੀ ਇਸ ਦੇ ਵਿੱਚ ਸ਼ਾਮਿਲ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਉੱਤੇ ਵੱਡੇ ਆਰੋਪ ਲਗਾਏ ਗਏ ਨੇ। ਇਸ ਤੋਂ ਇਲਾਵਾ ਅਮਰਿੰਦਰ ਸਿੰਘ, ਬਚਿੱਤਰ ਸਿੰਘ ਤੇ ਦੀਪ ਖਾਨ ਜੋ ਕਿ ਕੱਚੇ ਮੁਲਾਜ਼ਮ ਸਨ, ਇਹ ਵੀ ਇਸ ਘੋਟਾਲੇ ਦੇ ਵਿੱਚ ਸ਼ਾਮਿਲ ਦੱਸੇ ਜਾ ਰਹੇ ਨੇ। ਡਾਕਟਰ ਸੁਰਜੀਤ ਸਿੰਘ ਭਦੌੜ ਜੋ ਖੰਨਾ ਬ੍ਰਾਂਚ ਦੇ ਮੌਜੂਦਾ ਸਮੇਂ ਦੇ ਜੀਐਮ ਨੇ, ਉਹਨਾਂ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਹੈ। ਤੁਹਾਨੂੰ ਇੱਥੇ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੇ ਵਿੱਚ ਵੀ ਆਡਿਟ ਰਿਪੋਰਟ ਅਤੇ ਅਕਾਊਂਟਸ ਬ੍ਰਾਂਚ ਦੇ ਵਿੱਚ ਕਈ ਤਰੀਕੇ ਦੇ ਘੁਟਾਲਿਆਂ ਦੇ ਆਰੋਪ ਲੱਗੇ ਸਨ। Jan Hetaishi ਵੱਲੋਂ ਇਹਨਾਂ ਮਾਮਲੇ ਦਾ ਖੁਲਾਸਾ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਕਰੋੜਾਂ ਰੁਪਏ ਦਾ ਸਰਕਾਰੀ ਮੁਲਾਜ਼ਮਾਂ ਵੱਲੋਂ ਹੀ ਸਰਕਾਰ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਵੱਡਾ ਚੂਨਾ ਲਗਾਇਆ ਜਾ ਰਿਹਾ ਹੈ। ਤੇ ਹਾਲਾਂਕਿ ਇੱਥੇ ਇਹ ਵੀ ਖੁਲਾਸਾ ਹੋਇਆ ਸੀ ਕਿ ਉੱਚ ਅਧਿਕਾਰੀਆਂ ਵੱਲੋਂ ਮਿਲ ਕੇ ਇਹ ਸਾਰੇ ਖੁਲਾਸੇ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਕਿਤੇ ਨਾ ਕਿਤੇ ਇਹਨਾਂ ਰਿਪੋਰਟਾਂ ਨੂੰ ਲੁਕੋ ਕੇ ਕਿਤੇ ਨਾ ਕਿਤੇ ਵੱਡਾ ਹੇਰਫੇਰ ਕੀਤਾ ਜਾ ਰਿਹਾ, ਸਰਕਾਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਲੇਕਿਨ ਹੁਣ ਇਹਨਾਂ ਘੁਟਾਲਿਆਂ ਦੇ ਉੱਤੇ ਖੰਨਾ ਬ੍ਰਾਂਚ ਦੇ ਜੀਐਮ ਡਾਕਟਰ ਸੁਰਜੀਤ ਸਿੰਘ ਭੰਦੋੜ ਵੱਲੋਂ ਮੋਹਰ ਲਗਾ ਦਿੱਤੀ ਗਈ ਹੈ ਅਤੇ ਖੁਲਾਸਾ ਹੋ ਚੁੱਕਿਆ ਕਿ ਵਾਕਈ ਵੇਰਕਾ ਮਿਲਕ ਪਲਾਂਟ ਦੇ ਵਿੱਚ ਸਾਰਾ ਕੁਝ ਸਹੀ ਨਹੀਂ ਹੈ, ਕਿਤੇ ਨਾ ਕਿਤੇ ਵੱਡੇ ਘੁਟਾਲੇ ਕੀਤੇ ਜਾ ਰਹੇ ਨੇ।
ਮੈਟਰ ਹੈ ਜਿਹੜਾ ਜੀ ਆਡਿਟ ਦੇ ਵਿੱਚ ਕੁਤਾਹੀਆਂ ਪਾਈਆਂ ਗਈਆਂ।
ਇਹਨਾਂ ਜੀ ਅਹ ਜਿਹੜਾ ਸਾਡਾ ਵੇਰਕਾ ਕੈਟਲ ਫੀਡ ਪਲਾਂਟ ਭੱਟੀਆਂ ਹੈਗਾ ਜੀ, ਇੱਥੇ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈ ਸਾਡੇ ਜਿਹੜੇ ਕੁਝ ਮੁਲਾਜ਼ਮ ਨੇ, ਉਹ ਪ੍ਰਾਈਵੇਟ ਪਾਰਟੀ ਨਾਲ ਮਿਲ ਕੇ ਜਿਹੜਾ ਹੈਗਾ ਜਿਹੜਾ ਨਾ ਪੁਰਾਣੇ ਬੈਗ ਹੁੰਦੇ ਸਾਡੇ ਓਲਡ ਬਾਰਦਾਨਾ ਜਿਹੜਾ ਹੁੰਦਾ, ਉਹਦੀ ਜਿਹੜੀ ਆ ਅਹ, ਕੰਮਕਾਰ 'ਚ ਮਤਲਬ ਇਹਨੇ ਬੇਨਿਯਮੀਆਂ ਕੀਤੀਆਂ ਹੈਗੀਆਂ। ਪਰ ਜਿਹੜਾ ਦੋ ਸਾਲ ਦਾ ਅਸੀਂ ਦੇਖਿਆ ਪਹਿਲੇ ਪਹਿਲੇ ਪੱਧਰ ਤੇ, ਉਹ ਕੋਈ ਇੱਕ ਕਰੋੜ ਬੱਤੀ ਲੱਖ ਦੇ ਆਸ-ਪਾਸ ਦਾ ਜਿਹੜਾ ਅਹ, ਜਿਹੜਾ ਗੈਪ ਬਣਦਾ, ਜਿਹਦੇ ਵਿੱਚ ਦਸ ਲੱਖ ਅੱਸੀ ਹਜ਼ਾਰ ਬੈਗਾਂ ਦੀ ਜਿਹੜੀ ਅਹ, ਗਿਣਤੀ 'ਚ ਜਿਹੜਾ ਹੈਗਾ ਫਰਕ ਆਇਆ।
ਮੈਟਰ ਹੈ ਜਿਹੜਾ ਜੀ ਆਡਿਟ ਦੇ ਵਿੱਚ ਕੁਤਾਹੀਆਂ ਪਾਈਆਂ ਗਈਆਂ।
ਇਹਨਾਂ ਜੀ ਅਹ ਜਿਹੜਾ ਸਾਡਾ ਵੇਰਕਾ ਕੈਟਲ ਫੀਡ ਪਲਾਂਟ ਭੱਟੀਆਂ ਹੈਗਾ ਜੀ, ਇੱਥੇ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈ ਸਾਡੇ ਜਿਹੜੇ ਕੁਝ ਮੁਲਾਜ਼ਮ ਨੇ, ਉਹ ਪ੍ਰਾਈਵੇਟ ਪਾਰਟੀ ਨਾਲ ਮਿਲ ਕੇ ਜਿਹੜਾ ਹੈਗਾ ਜਿਹੜਾ ਨਾ ਪੁਰਾਣੇ ਬੈਗ ਹੁੰਦੇ ਸਾਡੇ ਓਲਡ ਬਾਰਦਾਨਾ ਜਿਹੜਾ ਹੁੰਦਾ, ਉਹਦੀ ਜਿਹੜੀ ਆ ਅਹ, ਕੰਮਕਾਰ 'ਚ ਮਤਲਬ ਇਹਨੇ ਬੇਨਿਯਮੀਆਂ ਕੀਤੀਆਂ ਹੈਗੀਆਂ। ਪਰ ਜਿਹੜਾ ਦੋ ਸਾਲ ਦਾ ਅਸੀਂ ਦੇਖਿਆ ਪਹਿਲੇ ਪਹਿਲੇ ਪੱਧਰ ਤੇ, ਉਹ ਕੋਈ ਇੱਕ ਕਰੋੜ ਬੱਤੀ ਲੱਖ ਦੇ ਆਸ-ਪਾਸ ਦਾ ਜਿਹੜਾ ਅਹ, ਜਿਹੜਾ ਗੈਪ ਬਣਦਾ, ਜਿਹਦੇ ਵਿੱਚ ਦਸ ਲੱਖ ਅੱਸੀ ਹਜ਼ਾਰ ਬੈਗਾਂ ਦੀ ਜਿਹੜੀ ਅਹ, ਗਿਣਤੀ 'ਚ ਜਿਹੜਾ ਹੈਗਾ ਫਰਕ ਆਇਆ।
ਮੈਟਰ ਹੈ ਜਿਹੜਾ ਜੀ ਆਡਿਟ ਦੇ ਵਿੱਚ।